ਅਸੀਂ ਜੰਡਿਆਲਾ ਗੁਰੂ ਹਲਕੇ ਦੇ ਪਿੰਡ ਧਰਦਿਓਂ ਦੇ ਵਿੱਚ health and wellness centre ਦਾ ਜਿਹੜਾ ਉਦਘਾਟਨ ਕੀਤਾ ਹੈ। ਤੁਸੀਂ ਦੇਖ ਰਹੇ ਹੋ, ਬਣ ਕੇ ਜਿਹੜਾ ਉਹ ਤਿਆਰ ਹੋ ਚੁੱਕਾ ਹੈ। ਇਹ ਜਿਹੜੀ ਜ਼ਮੀਨ ਸੀਗੀ, ਇਹ ਪਿੰਡ ਦੀ ਪੰਚਾਇਤ ਨੇ ਦਿੱਤੀ ਸੀਗੀ। ਪਹਿਲਾਂ ਇਹ ਸੈਂਟਰ ਚੱਲਦਾ ਸੀਗਾ, ਪਰ ਇਹ ਪੰਚਾਇਤ ਘਰ ਦੇ ਵਿੱਚ ਹੀ ਇੱਕ ਛੋਟੇ ਜਿਹੇ ਕਮਰੇ ਦੇ ਵਿੱਚ ਚੱਲਦਾ ਸੀਗਾ, ਜਿੱਥੇ ਸਾਡਾ ਹੈਲਥ ਦਾ ਸਟਾਫ ਵੀ ਨਹੀਂ ਬੈਠ ਸਕਦਾ ਸੀਗਾ। ਉਹਨਾਂ ਨੂੰ ਵੀ ਮੁਸ਼ਕਲਾਂ ਸੀਗੀਆਂ, ਪਲੱਸ ਜਿਹੜੇ ਵੀ ਪੇਸ਼ੈਂਟ ਕੋਈ ਆਉਂਦੇ ਸੀਗੇ, ਉਹਨਾਂ ਨੂੰ ਵੀ ਮੁਸ਼ਕਲਾਂ ਆਉਂਦੀਆਂ ਸੀਗੀਆਂ। ਸੋ 29 ਲੱਖ ਰੁਪਏ ਦੀ ਲਾਗਤ ਦੇ ਨਾਲ ਅੱਜ ਇਹਨੂੰ ਅਸੀਂ ਕੰਪਲੀਟ ਕਰ ਦਿੱਤਾ ਹੈ ਔਰ ਬੜਾ ਸੋਹਣਾ ਸੁੰਦਰ ਜਿਹੜਾ ਹੈਲਥ ਐਂਡ ਵੈਲਨੈਸ ਸੈਂਟਰ ਇੱਥੇ ਧਰਦਿਓਂ ਪਿੰਡ ਦੇ ਵਿੱਚ ਬਣਿਆ ਹੈ। ਸੋ ਮੈਂ ਧੰਨਵਾਦੀ ਹਾਂ ਸਾਡੇ ਸਰਪੰਚ ਸਾਹਿਬ ਦਾ, ਸੋਨੀ ਜੀ, ਵੈਸੇ ਤਾਂ ਭੈਣ ਜੀ ਸਾਡੇ ਸਰਪੰਚ ਨੇ ਕਵਲਜੀਤ ਕੌਰ ਜੀ, ਤੇ ਸਾਡੇ ਐਸਐਮਓ ਨੀਰਜ ਭਾਟੀਆ ਮੈਡਮ, ਜਿੰਨਾ ਵੀ ਸਟਾਫ ਆ, ਇਹਨਾਂ ਨੇ ਵੀ ਜਿੰਨਾ ਚਿਰ ਉੱਤਰ ਸੀਗਾ ਆਪਣੀਆਂ ਬੈਸਟ ਕੋਸ਼ਿਸ਼ਾਂ ਜਿਹੜੀਆਂ ਕਰਦੇ ਰਹੇ ਨੇ। ਪਰ ਹੁਣ ਇਹਨਾਂ ਨੂੰ ਵੀ ਬੈਠਣ ਵਾਸਤੇ, ਦਵਾਈਆਂ ਰੱਖਣ ਵਾਸਤੇ ਲੈਬ ਰੂਮ ਆ, ਸਾਰਾ ਮੈਂ ਦੇਖ ਰਿਹਾ, ਟਾਇਲਟ ਮੇਲ ਫੀਮੇਲ ਅਲੱਗ-ਅਲੱਗ ਇਹਦੇ ਵਿੱਚ ਬਣੇ ਨੇ, ਆਊਟਰੀਚ ਰੂਮ ਬਣਿਆ, ਜਿਹੜੇ ਸੀਐਚਓ ਨੇ, ਮੈਂ ਇਹਨਾਂ ਦਾ ਰੂਮ ਅਲੱਗ ਬਣਿਆ। ਸੋ ਮੈਂ ਸਮਝਦਾ ਪੂਰੇ ਇਲਾਕੇ ਨੂੰ ਇਹਦਾ ਜਿਹੜਾ ਬਹੁਤ ਫਾਇਦਾ ਹੋਏਗਾ। ਔਰ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਸਰਕਾਰ ਜਿਹੜੀ ਸਿੱਖਿਆ ਤੇ ਸਿਹਤ ਦੇ ਉੱਤੇ ਖਾਸ ਤੌਰ ਤੇ ਅਸੀਂ ਤਵੱਜੋ ਜਿਹੜੀ ਆ ਉਹ ਦੇ ਰਹੇ ਹਾਂ। ਸੋ ਉਸੇ ਹੀ ਆਪਣੇ ਮਿਸ਼ਨ ਦੇ ਵਿੱਚ ਅੱਗੇ ਵਧਦਿਆਂ ਇਹ ਜਿਹੜਾ ਹੈਲਥ ਐਂਡ ਵੈਲਨੈਸ ਸੈਂਟਰ ਆ, ਇਹਦਾ ਉਦਘਾਟਨ ਕੀਤਾ ਗਿਆ। ਮੇਰੇ ਵੱਲੋਂ ਇਲਾਕੇ ਦੇ ਸਮੂਹ ਸੰਗਤ ਨੂੰ ਬਹੁਤ ਬਹੁਤ ਮੁਬਾਰਕਬਾਦ।